ਸਭੀ ਸਿੱਖਣੀ ਫਿਰਤਨ ਚਾਹੇ, ਭੂਪਤ ਨਾਰੀ ਮੁਨਕਰ ਰਾਹੇ। ਸਰਬ ਸਿੱਖਣੀਆਂ ਵਿਸ਼ੇ ਦੀ ਚੋਗ ਚੁਗੇਂਗੀ ਔਰ ਰਾਜੋਂ ਕੀ ਰਾਣੀਆਂ ਗੁਰੂ ਕੇ ਰਾਸਤੇ ਸੇ ਬੇਮੁਖ ਹੋਵੇਂਗੀ। ਆਉਣ ਵਾਲੇ ਸਮੇਂ 'ਚ ਗੁਰੂ ਸਾਹਿਬ ਨੇ ਕਿਹਾ ਕਿ ਜਿਹੜੀਆਂ ਸਿੱਖਣੀਆਂ ਹਨ, ਔਰਤਾਂ ਹਨ, ਸਿੱਖ ਔਰਤਾਂ ਹਨ, ਇਹ ਵੀ ਵਿਸ਼ੇ ਵਿਕਾਰਾਂ ਵਿੱਚ ਪੈ ਜਾਣਗੀਆਂ ਤੇ ਦੂਜੇ ਜਿਹੜੇ ਧਰਮਾਂ ਨੂੰ ਫੋਲੋ ਕਰਨਗੀਆਂ। ਔਰ ਰਾਜੋਂ ਕੀ ਰਾਣੀਆਂ ਗੁਰੂ ਕੇ ਰਾਸਤੇ ਸੇ, ਜਿਹੜੀਆਂ ਬਹੁਤ ਰਾਜੋਂ ਕੀ ਰਾਣੀਆਂ ਵੀ ਹੋਣਗੀਆਂ, ਉਹ ਵੀ ਗੁਰੂਆਂ ਦੇ ਰਸਤੇ ਤੋਂ, ਮਰਿਆਦਾ ਤੋਂ ਉਲਟ ਚੱਲਣਗੀਆਂ ਆਉਣ ਵਾਲੇ ਸਮੇਂ 'ਚ। ਗੰਗਾ ਰਹੇਗੀ ਬਸ ਉਨਾਹਠ, ਤਬ ਹਉ ਕੂਪ ਦਿਖਲਾਊਂ ਆਠ। ਜਿਹੜੀ ਗੰਗਾ ਜਿਹੜੀਆਂ ਤਿੰਨ ਹਨ, ਮੰਦਾਕਿਨੀ ਜਿਹੜੀ ਸਵਰਗ ਤੋਂ ਨਿਕਲਦੀ ਹੈ, ਜਾਹਨਵੀ ਉਹ ਪਤਾਲ ਤੋਂ ਨਿਕਲਦੀ ਹੈ, ਜਾਹਨਵੀ ਰਿਸ਼ੀ ਕੀ ਜਿਹੜੀ ਸ੍ਰੀ ਰਾਮਚੰਦਰ ਜੀ ਕੇ ਬੰਸ ਵਿੱਚ ਹੋਏ ਹਨ, ਜਿਹੜੀ ਕਿ ਇਹ ਭਾਗੀਰਥ ਜਿਹੜੇ ਹਨ ਉਹ ਮਾਤ ਲੋਕ ਮੇ ਮ੍ਰਿਤ ਮੰਡਲ ਨੇ। ਤਿੰਨ ਤਰ੍ਹਾਂ ਦੀ ਜਿਹੜੀ ਗੰਗਾ ਇੱਥੇ ਲਿਖੀ ਹੈ ਮਹਾਰਾਜ ਨੇ। ਗੰਗਾ ਦ੍ਰਿਸ਼ਟਕੂਟ ਹੈ। ਗੰਗਾ ਦਾ ਜਿਹੜਾ ਪਦ ਹੈ, ਜਿੱਥੇ ਵੀ ਸੌ ਸਾਖੀ ਵਿੱਚ ਆਵੇਗਾ ਉਸ ਦੀ ਗਿਣਤੀ ਤਿੰਨ ਲਈ ਜਾਏਗੀ। ਜਿੱਥੇ ਵੀ ਗੰਗਾ ਗੰਗਾ ਦਾ ਵਰਣਨ ਆਵੇਗਾ, ਪਦ ਉਹਦਾ ਆਵੇਗਾ, ਤਾਂ ਉਸਦਾ ਜਿਹੜਾ ਉਹ ਤਿੰਨ ਲਈ ਜਾਵੇਗੀ ਗਿਣਤੀ, ਤਿੰਨ ਸਮਝਿਆ ਜਾਵੇ, ਯਾਨੀ ਕਿ ਕੁੱਲ ਗਿਣਤੀ ਹੋਈ ਤਿੰਨ। ਕੁੱਲ ਜਿਹੜੀ ਗਿਣਤੀ ਹੈ ਉਹ ਤਿੰਨ ਪਲੱਸ ਉਣਾਹਠ ਪਲੱਸ ਅੱਠ, ਯਾਨੀ ਸੱਤਰ ਟੋਟਲ ਦੱਸਿਆ ਮਹਾਰਾਜ ਨੇ। ਦਸਮ ਪਾਤਸ਼ਾਹ ਦਾ ਸੰਦੇਸ਼ ਜਾਣੇ ਦਾ ਸੰਮਤ ਜਿਹੜਾ ਹੈਗਾ ਸਣੇ ਦੇ ਜਿਹੜਾ ਉਹਨਾਂ ਗਏ ਸੀ ਮਹਾਰਾਜ ਦਾ, ਉਹਨਾਂ ਦਾ ਸੰਮਤ ਜਿਹੜਾ ਹੈਗਾ ਸਤਾਰਾਂ ਸੌ ਸਤਾਰਾਂ ਸੌ ਪਝੱਤਰ। ਸਣੇ ਦੇ ਜਾਣ ਦਾ ਜਿਹੜਾ ਸਮਾਂ ਸਤਾਰਾਂ ਸੌ ਪਝੱਤਰ ਪਲੱਸ ਸੱਤਰ, ਇਹ ਅਠਾਰਾਂ ਸੌ ਪੈਂਤੀ ਈਸਵੀ ਦੀ ਜਿਹੜੀ ਬਾਤ ਹੈ, ਉਸ ਵਕਤ ਦੀ ਜਿਹੜੀ ਗੱਲ ਹੈ, ਜਦ ਅਹਿਮਦ ਅਬਦਾਲੀ ਦੇ ਪੋਤੇ ਜਮਾਨ ਸ਼ਾਹ ਨੇ ਇੱਧਰ ਪੰਜਾਬ ਉੱਤੇ ਹਮਲਾ ਕੀਤਾ ਅਤੇ ਉਹ ਸਭ ਜਿਹੜਾ ਸੀਗਾ ਉਥਲ ਪੁਥਲ ਕਰ ਦਿੱਤਾ। ਪੰਜਾਬ ਉੱਤੇ ਇਹ ਜਿਹੜੀ ਇਹ ਕਰੋਪੀ ਹੋਈ ਸੀ ਉਸ ਸਮੇਂ ਅਠਾਰਾਂ ਸੌ ਪੈਂਤੀ ਵਿੱਚ। ਸ਼ਾਮਤੇ ਅਹਿਮਾਲੇ ਮਾ ਸੂਰਤੇ ਨਾਦਰ ਗ੍ਰਿਫਤ। ਸਾਡੇ ਬੁਰੇ ਕੰਮ ਹੀ ਨਾਦਰ ਅਹਿਮਦ ਸ਼ਾਹ ਅਬਦਾਲੀ ਅਤੇ ਜਮਾਨ ਸ਼ਾਹ ਦੀ ਮੂਰਤ ਬਣ ਕੇ ਸਾਡੇ ਸਾਹਮਣੇ ਆ ਗਏ।
ਪੰਜਾਬ ਜਿਹੜਾ ਉਸ ਸਮੇਂ ਉਹ ਕੁਚਲਿਆ ਗਿਆ, ਭਾਵ ਕਿ ਪੰਜਾਬ ਉਸ ਸਮੇਂ ਉਸ ਦਾ ਬਹੁਤ ਨੁਕਸਾਨ ਹੋਇਆ ਪੰਜਾਬ ਦਾ। ਸਿੱਖ ਸ਼ਹੀਦ ਭੂਮ ਧਰ ਜਨਮਾ, ਕਿਲਕਪੁਰੀ ਲਗ ਰਾਜ ਨਾ ਭਰਮਾ। शहीद सिख धरती पर जन्म लेंगे और कलकत्ते तक राज करेंगे, इसमें कोई शक वाली बात नहीं। ਆਉਣ ਵਾਲੇ ਸਮੇਂ 'ਚ ਮਹਾਰਾਜ ਨੇ ਕਿਹਾ ਕਿ ਸ਼ਹੀਦ ਸਿੰਘ ਜਿਹੜੇ ਹਨ ਉਹ ਧਰਤੀ ਤੇ ਆਉਣਗੇ, ਜਨਮ ਲੈਣਗੇ, ਮਨੁੱਖ ਦਾ ਰੂਪ ਧਾਰਨ ਕਰਨਗੇ ਅਤੇ ਕਲਕੱਤੇ ਤੱਕ ਉਹਨਾਂ ਦਾ ਰਾਜ ਹੋਵੇਗਾ ਤੇ ਇਹ 'ਤੇ ਕੋਈ ਸ਼ੱਕ ਨਾ ਕੀਤਾ ਜਾਵੇ। ਸੌ ਸਾਖੀ ਜਿਹੜੀ ਹੈਗੀ ਆ, ਬਿਆਸੀ ਨੰਬਰ ਸਾਖੀ ਵਿੱਚ ਵੀ ਇਸ ਦਾ ਹਵਾਲਾ ਹੈ। ਰਾਜ ਠਹਿਰਾਉ ਉਨੀ ਪੂਰਾ, ਤਿਲਕਪੁਰੀ ਬਜਾਊਂ ਤੂਰਾ। ਐਸੀ ਬਾਤ ਤਵੈ ਬਣਾਈ, ਜਗ ਕੇ ਭੀਤਰ ਤੇਜ ਜਲਾਈ। ऐसी बात उस वक्त प्रकट होगी और वो ਸਮਾਂ उस वक्त आएगा जब दुनिया में नाम का ਜਾਪ ਸੁਪਨੇ ਮਾਤਰ ਹੋਏਗਾ ਅਤੇ ਮਾਇਆ ਕਾ ਹੀ ਅਤੀ ਜ਼ੋਰ ਹੋਵੇਗਾ। ਇਹ ਉਦੋਂ ਹੋਵੇਗਾ ਜਦੋਂ ਜਿਹੜਾ ਕਿ ਕਲਯੁਗ, ਮਹਾਰਾਜ ਨੇ ਵਚਨ ਕੀਤੇ ਹਨ, ਕਲਯੁਗ ਜਿਹੜਾ ਹੈਗਾ ਉਹ ਆਪਣੇ ਚਰਮ ਸੀਮਾ ਤੇ ਹੋਵੇਗਾ ਉਸ ਸਮੇਂ, ਤੇ ਉਸ ਵਕਤ ਦੀ ਗੱਲ ਹੋਵੇਗੀ ਜਦੋਂ ਕਿ ਸਾਰੇ ਕੋਈ ਵੀ ਨਾਮ ਨਹੀਂ ਜਪੇਗਾ। ਜਿਹੜਾ ਜਪੇਗਾ ਬੜਾ ਹੀ ਅਜੀਬੋ ਗਰੀਬ ਲੋਕ ਉਹਨੂੰ ਦੇਖਣਗੇ ਵੀ ਇਹ ਨਾਮ ਜਪ ਰਿਹਾ ਹੈ। ਇੱਕ ਸੁਪਨੇ ਮਾਤਰ ਹੋਵੇਗਾ ਜਾਂ ਉਹਨੂੰ ਹਟਾਉਣ ਦੀ ਕੋਸ਼ਿਸ਼ ਕਰਨਗੇ ਨਾਮ ਤੋਂ, ਤੇ ਸਾਰਾ ਮਾ ਸਾਰੇ ਜਿਹੜੇ ਆ ਮਾਇਆ ਵਿੱਚ ਗੁਲਤਾਨ ਹੋਣਗੇ। ਆਉਣ ਵਾਲੇ ਸਮੇਂ ਵਿੱਚ ਭਵਿੱਖਤ ਬਾਣੀ ਮਹਾਰਾਜ ਨੇ ਕੀਤੀਆਂ ਨੇ, ਇਹਦੇ ਵਿੱਚ ਕਲਯੁਗ ਦਾ ਜਿਹੜਾ ਜ਼ੋਰ ਹੋਵੇਗਾ, ਠੀਕ ਹੈ ਨਾ, ਮਾਇਆ ਦਾ ਜ਼ੋਰ ਹੋਵੇਗਾ। ਸਿੰਘ ਵੇਖ ਹੋਏ ਸੈਨਾ ਸਾਥੀ, ਦਲੀਪ ਸਿੰਘ ਗਰਜ ਪੀਲੇ ਹਾਥੀ। सिंहों की सिंहों में एक फौज का शानदार ਜਿਹੜਾ ਸਰਦਾਰ ਹੋਵੇਗਾ, इस तरह का जैसे वृक्ष की जड़ होती है, दरख्त जड़ के सहारे फूलता फलता और कायम रहता है और खालसा उनके आसरे फूलेगा।
ਯਾਨੀ ਐਸਾ ਸਰਦਾਰ ਦਲੀਪ ਸਿੰਘ ਜਿਹੜਾ ਹੋਵੇਗਾ, ਉਹਦੇ ਬਾਰੇ ਗੱਲ ਕੀਤੀ ਮਹਾਰਾਜ ਨੇ ਵੀ ਉਹਨਾਂ ਦਾ ਸਰਦਾਰ ਹੋਵੇਗਾ, ਜਿਹੜਾ ਖਾਲਸਾ ਉਹਦੇ ਵਿੱਚ ਉਹਨਾਂ ਨਾਲ ਲੱਗ ਕੇ ਵਧੇਗਾ, ਉਹਦੀ ਤਾਕਤ ਵਧੇਗੀ। ਮਹਾਰਾਜ ਉਹ ਕੌਣ ਹੋਵੇ ਹੋਗਾ? ਤਾਂ ਮਹਾਰਾਜ ਨੇ ਕਿਹਾ ਕਿ ਦਲੀਪ ਸਿੰਘ ਜਿਸਕੀ ਗਰਜ ਸ਼ੇਰ ਕੇ ਸਮਾਨ ਹੋਗੀ ਔਰ ਉਹ ਹਾਥੀ ਪਰ ਸਵਾਰ ਹੋਗਾ। ਦਲੀਪ ਸਿੰਘ ਜਿਹੜਾ ਸੂਰਮਾ ਦਲੀਪ ਸਿੰਘ ਸੀਗੇ, ਉਹਨਾਂ ਬਾਰੇ ਮਹਾਰਾਜ ਨੇ ਯੋਧਾ ਉਹਨਾਂ ਬਾਰੇ ਗੱਲ ਕੀਤੀ ਹੈ। ਇੱਥੇ ਇੱਕ ਨੋਟ ਵੀ ਅੱਗੇ ਲਿਖਿਆ ਹੈ ਕਿ ਮਤ ਖਿਆਲ ਕਰੋ ਕਿ यह ਦਲੀਪ ਸਿੰਘ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ का पुत्र हो चुका है, जिसको अंग्रेजों ने ਅਠਾਰਾਂ ਸੌ ਅਠਾਰਾਂ ਸੌ ਉਣੰਜਾ ਈਸਵੀ ਕੇ ਬਹਿਦ ਵਲਾਇਤ ਲੈ ਗਏ ਥੇ, ਇੰਗਲੈਂਡ ਲੈ ਗਏ ਸੀ ਜੀ। ਉਹ ਦਲੀਪ ਸਿੰਘ ਜੀ ਹੋਣਗੇ ਜਿਨ ਜਿਸ ਨੇ ਕਿਸੇ ਵਕਤ ਦਿੱਲੀ ਵਸਾਈ ਸੀ। ਯਾਨੀ ਕਿ ਇਹ ਦਲੀਪ ਸਿੰਘ ਉਹ ਹੋਵੇਗਾ ਜਿਹਨੇ ਦਿੱਲੀ ਵਸਾਈ ਸੀ। ਇਹ ਉਹ ਨਹੀਂ ਵੀ ਜਿਹੜਾ ਇੰਗਲੈਂਡ ਲੈ ਜਾਣਗੇ, ਪਰ ਉਹ ਫਿਰ ਪ੍ਰਗਟ ਹੋਣਗੇ ਔਰ ਉਨਕੇ ਆਗਮਨ ਪਰ ਮਹਾਰਾਜ ਜੀ ਕਾ ਇਸ਼ਾਰਾ ਹੈ ਅਤੇ ਉਹ ਦੁਬਾਰਾ ਆਉਣਗੇ ਉਹ ਕਲਯੁਗ ਦੇ ਅੰਤ ਵਿੱਚ। ਅੱਗੇ ਸਤਿਗੁਰ kalgidhar ji ਮਹਾਰਾਜ ਫਿਰੰਗੀਆਂ ਦੇ ਬਾਰੇ ਵਿੱਚ ਮਹਾਰਾਜ ਫਰਮਾਨ ਕਰਦੇ ਹਨ। ਪ੍ਰਿਥਮ ਫਿਰੰਗੀ ਲੁਧਪੁਰ ਮੱਧ ਭੂਗੇ ਰਾਜ ਤੇਜ ਭਏ ਦਬ। ਮਹਾਰਾਜਾ ਰਣਜੀਤ ਸਿੰਘ ਜੀ ਨੇ ਸਤਲੁਜ ਪਾਰ ਸਰਹੰਦ ਥੀ ਸਿੱਖ ਰਿਆਸਤੋਂ ਪਰ ਵੀ ਤਸੱਲੁਤ ਜਮਾਨਾ ਚਾਹਾ ਔਰ ਦਰਿਆਈ ਸਤਲੁਜ ਪਾਰ ਕਰਕੇ ਲੁਧਿਆਣੇ ਪਰ ਵੀ ਕਬਜ਼ਾ ਕਰ ਲਿਆ। ਪਰੰਤੂ ਲਾਰਡ ਮਿੰਟੂ महाराज साहब जी की इस पेशकदमी को अंग्रेजी मुफाद के खिलाफ समझता था। ਜਦੋਂ ਰਣਜੀਤ ਸਿੰਘ ਨੇ ਸਤਲੁਜ ਪਾਰ ਸਿੱਖੋਂ ਦੀ ਰਿਆਸਤੋਂ ਪਰ ਵੀ ਆਪਣਾ ਕਬਜ਼ਾ ਕਰ ਲਿਆ ਤਾਂ ਦਰਿਆ ਸਤਲੁਜ ਪਾਰ ਲੁਧਿਆਣੇ ਆਨੇ ਕਾ ਵੀ ਪਰ ਵੀ ਕਬਜ਼ਾ ਕਰ ਲਿੱਤਾ, ਤਾਂ ਅੰਗਰੇਜ਼ ਉਹਦੇ ਇਸ ਗੱਲ ਨੂੰ ਬੁਰਾ ਮੰਨਿਆ। ਇਸ ਲਈ ਉਹਨਾਂ ਨੇ ਸਰ ਚਾਰਲਸ ਮਿਟਕਾਫ ਨੂੰ ਸ਼੍ਰੀ ਅੰਮ੍ਰਿਤਸਰ ਭੇਜ ਕਰ ਮਹਾਰਾਜ ਜੀ ਕੇ ਸਾਥ ਇੱਕ ਕੰਟਰੈਕਟ ਕੀਤਾ, ਜਿਸ ਨੂੰ ਅਹਿਦਨਾਮਾ ਅੰਮ੍ਰਿਤਸਰ ਕਹਿੰਦੇ ਹਨ। ਹਵਾਲਾ ਗੋਲਡਨ ਤਾਰੀਖ ਹਿੰਦ ਵਿੱਚ ਵੀ ਇਸ ਦਾ ਵਰਣਨ ਹੈ।
ਇਸ ਅਹਿਦਨਾਮੇ ਵਿੱਚ ਇਹ ਕਰਾਰਾ ਜਿਹੜਾ ਕਰਾਰ ਪਾਇਆ ਕਿ ਸਤਲੁਜ ਤੋਂ ਪਾਰ ਅੰਗਰੇਜ਼ਾਂ ਦੀ ਹਕੂਮਤ ਰਹੇ ਔਰ ਸਤਲੁਜ ਤੋਂ ਉਰਲੇ ਪਾਸੇ ਮਹਾਰਾਜਾ ਰਣਜੀਤ ਸਿੰਘ ਦੀ ਹਕੂਮਤ ਰਹੇਗੀ। पहले ਫਰੰਗੀ ਲੁਧਿਆਣੇ में ਰਾਜ ਸਾਜ ਚਲਾਏਂਗੇ, ਦੂਸਰੇ ਬੰਨੇ ਸਿੱਖਾਂ ਦੀ ਹਕੂਮਤ ਰਹੇਗੀ। परंतु कुछ समय उपरांत खालसे के राज को जवाल आना शुरू होगा। ਚਿੰਤਾ ਬਧੀ ਸਗਲ ਕੇ ਬੀਚ, ਸਭੀ ਪੁਕਾਰੈ ਸਤਿਗੁਰ ਮੀਚ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਪਿੱਛੋਂ ਜਦੋਂ ਹੋਈ ਤਾਂ ਜਦ ਸਿੱਖਾਂ ਦੀ ਹਕੂਮਤ ਥੱਲੇ ਥੱਲੇ ਜਾਣ ਲੱਗ ਪਈ ਔਰ ਫਰੰਗੀ ਨੇ ਆਪਣੇ ਜ਼ੋਰ ਨੂੰ ਵਧਾਉਣਾ ਚਾਹਿਆ ਤੇ ਖਾਲਸੇ ਨਾਲ ਲੜਾਈਆਂ ਦਾ ਆਰੰਭ ਹੋਇਆ। ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਹੋਈ ਤਾਂ ਉਸ ਤੋਂ ਬਾਅਦ ਅੰਗਰੇਜ਼ਾਂ ਨੇ ਕਿਹਾ ਕਿ ਹੁਣ ਇਹਨਾਂ ਨੂੰ ਦੱਬ ਲਿਆ ਜਾਵੇ ਤੇ ਉਹਨਾਂ ਨੇ ਖਾਲਸੇ ਦੇ ਨਾਲ ਲੜਾਈਆਂ ਲੜਨੀਆਂ ਸ਼ੁਰੂ ਕਰ ਦਿੱਤੀਆਂ। ਤਦ ਪਰੇਸ਼ਾਨੀ ਤੇ ਉਦਾਸੀਆਂ ਉਦਾਸੀ ਸਾਰੇ ਸਾਰਿਆਂ ਦੇ ਵਿੱਚ ਵੱਧ ਗਈ, ਕਿਉਂਕਿ ਖਾਲਸੇ ਦੀ ਮੌਤ ਅਤੇ ਤਬਾਹੀ ਸਾਹਮਣੇ ਨਜ਼ਰ ਆਉਣ ਲੱਗ ਪਈ। ਤਦ ਸਾਰੇ ਹੀ ਸਤਿਗੁਰੂ ਜੀ ਕਾ ਨਾਮ ਲੇਕਰ ਪੁਕਾਰਨੇ ਲੱਗੇ। ਜਦੋਂ ਖਾਲਸੇ ਨੂੰ ਲੱਗਾ ਕਿ ਅਸੀਂ ਹੁਣ ਕਮਜ਼ੋਰ ਪੜ ਰਹੇ ਹਾਂ, ਤਾਂ ਉਹਨਾਂ ਨੇ ਮਹਾਰਾਜ ਨੂੰ ਪੁਕਾਰਨਾ ਸ਼ੁਰੂ ਕਰ ਦਿੱਤਾ, ਮਹਾਰਾਜ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ। ਖੂਬ ਨਾਰ ਧਨ ਉੱਡ ਉੱਡ ਲੇ, ਤਬ ਖਾਲਸਾ ਬਹੁਤ ਦੂਖ ਦੇ। ਇਸਤਰੀ ਔਰ ਧਨ ਕੇ ਪਿੱਛੇ ਸਿੰਘ ਪੈਣਗੇ ਅਤੇ ਗੁਰਮਤਿ ਕੋ ਸੱਖਣੇ ਹੋ ਜਾਣਗੇ। ਇਸ ਦਾ ਫਲਸਰੂਪ ਖਾਲਸੇ ਨੂੰ ਦੁੱਖ ਦੀ ਪ੍ਰਾਪਤੀ ਹੋਗੀ। ਮਹਾਰਾਜ ਨੇ ਪਹਿਲਾਂ ਹੀ ਵਚਨ ਕੀਤੇ ਸੀਗੇ, ਜੇ ਤੁਸੀਂ ਇਸਤਰੀ ਔਰ ਧਨ ਦੇ ਪਿੱਛੇ ਲੱਗੇ ਤਾਂ ਤੁਹਾਡੀ ਜਿਹੜੀ ਤਾਕਤ ਘੱਟ ਜਾਏਗੀ, ਤੇ ਇਸ ਤਰ੍ਹਾਂ ਹੀ ਅੱਗੇ ਕਹਿੰਦੇ ਹੋ ਹੋਣ ਵਾਲਾ ਹੈ, ਹੋਇਆ। ਮਹਾਰਾਜ ਨੇ ਕੀਤੇ ਸੀ ਵਚਨ, ਪਰੰਤੂ ਕੁਝ ਸਮੇਂ ਦੇ ਉਪਰੰਤ ਜਿਸ ਨੂੰ ਸਦੀਆਂ ਲੱਗ ਜਾਣ, ਜਿਸ ਦਾ ਬਿਆਨ ਸੌ ਸਾਖੀ ਵਿੱਚ, ਉਣੰਜੀ ਸਾਖੀ ਵਿੱਚ ਸ਼ਾਮਲ ਹੈ। ਖਾਲਸੇ ਦਾ ਦੌਰ ਫਿਰ ਲਿਖਿਆ ਹੈ, ਦੌਰ ਦੌਰਾ ਫਿਰ ਲਿਖਿਆ ਹੈ। ਅਗਲੀ ਪੰਕਤੀ ਦੇਖੀਏ। ਮੱਧ ਖਾਲਸੇ ਚਮਕੇ ਦੀਪ, ਦਲੀਪ ਸਿੰਘ ਰਾਜਨ ਸਿਰ ਰੀਪ। ਖਾਲਸੇ ਦਾ ਜਿਹੜੀ ਸ਼ਾਨ ਸੀਗੀ ਦੀਪੋਂ ਮੇਂ ਚਮਕੇਗਾ ਔਰ ਦਲੀਪ ਸਿੰਘ ਕਾ ਰਾਜ ਸਭ ਰਾਜੋਂ ਕੇ ਸਿਰ ਪਰ ਅੰਕੁਸ਼ ਹੋਗਾ। ਦਲੀਪ ਸਿੰਘ ਦਾ ਰਾਜ ਜਿਹੜਾ ਸੀਗਾ ਸਾਰੇ ਸਾਰੇ ਰਾਜਿਆਂ ਉੱਤੇ ਉਹਦਾ ਕਬਜ਼ਾ ਹੋਏਗਾ, ਸਾਰੇ ਰਾਜੇ ਉਹਦੇ ਅਧੀਨ ਹੋਣਗੇ।
ਅੱਗੇ ਮਹਾਰਾਜ ਜਿਹੜਾ kalgidhar ji ਸ਼ਾਸਤਰੋਂ ਕਾ ਹਵਾਲਾ ਜਿਹੜਾ ਦੇ ਰਹੇ ਹਨ। ਪ੍ਰਿਥਵੀ ਭਾਖ ਭਵਿੱਖਤ ਪਰਬ ਜੈਸੇ ਕਹਿਓ ਬਿਆਸ ਰਿਖ ਸਰਬ। ਪਹਿਲੇ ਮੈਂ ਆਇੰਦਾ ਆਉਣ ਵਾਲੇ ਜ਼ਮਾਨੇ ਦਾ ਉਹ ਹਿੱਸਾ ਬਿਆਨ ਕਰਾਂਗਾ ਜੈਸੇ ਸ੍ਰੀ ਵਿਆਸ ਜੀ ਨੇ ਸਰਬ ਰਿਖੀਆਂ ਕੋ ਸੁਣਾਇਆ ਹੈ। ਮਹਾਰਾਜ ਕਹਿੰਦੇ ਨੇ ਕਿ ਆਉਣ ਵਾਲੇ ਜ਼ਮਾਨੇ ਦਾ ਜਿਹੜਾ ਹੈਗਾ ਥੋੜ੍ਹਾ ਜਿਹਾ ਮੈਂ ਦੱਸਾਂਗਾ ਉਸਦੇ ਬਾਰੇ ਵਿੱਚ, ਜਿਵੇਂ ਕਿ ਰਿਸ਼ੀ ਵਿਆਸ ਜੀ ਨੇ ਰਿਸ਼ੀਆਂ ਨੂੰ ਜਿਹੜਾ ਉਹ ਸੁਣਾਇਆ ਸੀ। ਅਕਬਰ ਬ੍ਰਹਮਣ ਬ੍ਰਹਮਚਾਰੀ ਬਪਤਰਾ, ਅਕਬਰ ਬ੍ਰਹਮਚਾਰੀ ਬਪਤਾਰਾ, ਧਰਮ ਆਪਣਾ ਖੂਬ ਸਵਾਰਾ। ਅਕਬਰ ਬ੍ਰਹਮਚਾਰੀ ਨੇ ਜਨਮ ਲਿਆ ਔਰ ਆਪਣੇ ਸਮੇਂ ਆਪਣੀ ਬਾਦਸ਼ਾਹੀ ਨੂੰ ਧਰਮ ਕੇ ਸਾਥ ਅੱਛੀ ਤਰ੍ਹਾਂ ਨਿਭਾਇਆ ਤੇ ਸੋਹਣੀ ਹਕੂਮਤ ਕੀਤੀ।